ਵਾਹਿਗੁਰੂ ਕੋ ਹਿਰਦੇ ਧਾਰੇ, ਆਗੇ ਆਵਤ ਸਿੱਖ ਜੋ ਪਾਵੈ, ਵਾਹਿਗੁਰੂ ਕੀ ਫਤਿਹ ਬੁਲਾਵੈ। ਜਿੰਨੇ ਵੀ ਆਪ ਮਾਈ ਭਾਈ, ਵੀਰ, ਭੈਣ ਤੇ ਅਧਿਆਪਕ ਸਾਹਿਬਾਨ, ਜਿੰਨੇ ਵੀ ਇਸ ਗੁਰਮਤਿ ਕੈਂਪਾਂ ਦੇ ਵਿੱਚ ਆਪਣਾ ਖਾਸ ਯੋਗਦਾਨ ਪਾਉਣ ਵਾਸਤੇ ਹਰ ਸਾਲ ਦੀ ਤਰ੍ਹਾਂ ਇੱਥੇ ਹਾਜ਼ਰ ਹੋਏ ਹੋ, ਅਸੀਂ ਸਾਰਿਆਂ ਦੇ ਚਰਨਾਂ ਦੇ ਵਿੱਚ ਸੀਸ ਝੁਕਾਉਂਦੇ ਹਾਂ ਔਰ ਬੜੇ ਪਿਆਰ ਸਹਿਤ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਹੀ, ਮੈਂ ਵਡਭਾਗੇ ਨਹੀਂ ਕਹੂੰਗਾ, ਧੰਨਤਾ ਦੇ ਯੋਗ ਹੋ, ਜੋ ਆਪਣਾ ਜ਼ਿੰਦਗੀ ਦਾ ਕੀਮਤੀ ਸਮਾਂ, ਉਹਦੇ ਚੋਂ ਸਮਾਂ ਕੱਢ ਕੇ ਆਪਣੀ ਰੋਜ਼ ਦੀ ਜੀਵਨ ਚਰਿਆ, ਆਪਣੇ ਬੱਚਿਆਂ ਦਾ ਪਾਲਣ ਪੋਸ਼ਣ, ਉਹਨਾਂ ਦੇ ਵਿੱਚੋਂ ਸਮਾਂ ਕੱਢ ਕੇ ਜਿਹੜੇ ਆਪਣੇ ਇਲਾਕਿਆਂ ਦੇ, ਕੌਮ ਦੇ ਬੱਚੇ ਨੇ, ਸਾਡਾ ਫਿਊਚਰ ਹੈ, ਉਹਨਾਂ ਨੂੰ ਤਿਆਰ ਕਰਨ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਹੋ। ਤੁਹਾਡੀ ਕੋਈ ਕੀਮਤ ਨਹੀਂ, ਤੁਹਾਡੀ ਮਹਿਮਾ ਦੱਸੀ ਨਹੀਂ ਜਾ ਸਕਦੀ। ਤੁਹਾਡੀ ਇੰਪੋਰਟੈਂਸ, ਤੁਹਾਡਾ ਇਹ ਸੈਕਰੀਫਾਈਸ, ਤੁਹਾਡਾ ਇਹ ਡਿਵੋਟ ਕੀਤਾ ਹੋਇਆ ਸਮਾਂ, ਤੁਹਾਡਾ ਇਹ ਕੰਟਰੀਬਿਊਸ਼ਨ, ਇਹਦੀ ਕੋਈ ਕੀਮਤ ਨਹੀਂ, ਕੋਈ ਵੈਲਿਊ ਨਹੀਂ, ਪ੍ਰਾਈਸਲੈਸ ਹੈ। ਕਿਉਂਕਿ ਜੋ ਤੁਸੀਂ ਤਿਆਰ ਕਰ ਰਹੇ ਹੋ ਆਪਣੀ ਕੌਮ ਦੇ ਫਿਊਚਰ ਨੂੰ, ਉਹ ਉਦੋਂ ਪਤਾ ਲੱਗੇਗਾ ਜਦੋਂ ਤੁਹਾਡੇ ਪੜ੍ਹਾਏ ਹੋਏ ਬੱਚੇ ਕਿਸੇ ਜਗ੍ਹਾ ਤੇ ਬਹਿ ਜਾਣਗੇ। ਜਦੋਂ ਤੁਹਾਡੇ ਕੋਲੋਂ ਪੜ੍ਹਿਆ ਹੋਇਆ ਬੱਚਾ ਕੱਲ੍ਹ ਨੂੰ ਪ੍ਰਾਈਮ ਮਿਨਿਸਟਰ ਜਾਂ ਜੋ ਬਾਈਡਨ ਦੀ ਜਗ੍ਹਾ ਤੇ ਬੈਠਦਾ ਹੈ, ਤੇ ਉਦੋਂ ਉਹ ਕੰਮ ਕਰੇਗਾ ਜੋ ਤੁਸੀਂ ਅੱਜ ਉਹਦੇ ਦਿਲਾਂ ਦੇ ਵਿੱਚ ਪਾ ਦਿੱਤਾ ਹੋਏਗਾ। ਜ਼ਰੂਰ ਸਾਡੀ ਕੌਮ ਦਾ ਬੱਚਾ ਹੀ ਕੱਲ੍ਹ ਨੂੰ ਸਾਡਾ ਆਗੂ ਬਣੇਗਾ, ਕਿਸੇ ਵੀ ਕੋਈ ਛੋਟੀ ਵੱਡੀ ਕਿਸੇ ਵੀ ਅਹੁਦੇ ਤੇ ਪਹੁੰਚੇਗਾ। ਤੇ ਇਸ ਕਰਕੇ ਸਾਡਾ ਮੰਨਣਾ ਹੈ ਕਿ ਜਿੰਨੇ ਵੀ ਬੱਚੇ ਨੇ, ਸਾਰਿਆਂ ਨੂੰ ਅੱਛੀ ਤਾਲੀਮ ਦਿੱਤੀ ਜਾਵੇ, ਕਿਉਂਕਿ ਕੋਈ ਪਤਾ ਨਹੀਂ ਕੋਈ ਕਿਸੇ ਹਾਲਾਤਾਂ ਦੇ ਵਿੱਚ ਕਿਸ ਸੀਟ ਤੇ ਜਾ ਕੇ ਬਹਿ ਜਾਏਗਾ। ਤੇ ਜਦੋਂ ਬੈਠਾ ਹੋਵੇ, ਸਹੀ ਫੈਸਲਾ ਲਵੇ, ਸਹੀ ਫਿਊਚਰ ਡਿਸਾਈਡ ਕਰੇ, ਉਹਦੇ ਕਰਕੇ ਸਾਨੂੰ ਅੱਜ ਇਹ ਮਿਹਨਤ ਕਰਨ ਦੀ ਜ਼ਰੂਰਤ ਹੈ। ਕਿਉਂਕਿ ਹਿੰਦੁਸਤਾਨ ਦੇ ਵਿੱਚ ਜਿਹੜੀ ਪੋਲਿਟਿਕਸ ਹੈ, ਉਹ ਵੋਟ ਦੇ ਉੱਪਰ ਚੱਲਦੀ ਹੈ। ਜਿੱਧਰ ਵੋਟ ਜ਼ਿਆਦਾ ਪਏਗੀ, ਉਹ ਬੰਦਾ ਜਿੱਤੇਗਾ। ਤੇ ਜਦੋਂ ਉਹ ਬੰਦਾ ਜਿੱਤੇਗਾ ਤੇ ਫਿਰ ਕਿਹੋ ਜਿਹੇ ਕੰਮ ਕਰੇਗਾ ਜਿਹੋ ਜਿਹੇ ਤੁਸੀਂ ਸਿਖਾਏ ਹੋਣ। ਅਗਰ ਉਹ ਬਿਊਰੋਕ੍ਰੇਸੀ 'ਚ ਜਾਏਗਾ, ਅੱਛੀ ਐਜੂਕੇਸ਼ਨ ਲੈ ਕੇ ਕਿਸੇ ਸੀਟ ਤੇ ਬੈਠੇਗਾ, ਤੇ ਉਹ ਉਦੋਂ ਉਹ ਡਿਸੀਜਨ ਲਏਗਾ ਜੋ ਉਹਦੇ ਦਿਲਾਂ ਦੇ ਵਿੱਚ ਵਸਿਆ ਹੋਏਗਾ।
ਜੋ ਐਜੂਕੇਸ਼ਨ ਦੇ ਨਾਲ ਬੰਦੇ ਡਿਸੀਜਨ ਡਿਸੀਜਨ ਲੈਂਦੇ ਨੇ, ਉਹ ਬਹੁਤੇ ਕਿਸੇ ਕੌਮ ਵਾਸਤੇ ਫਾਇਦੇਮੰਦ ਨਹੀਂ ਹੁੰਦੇ। ਜੋ ਬੰਦੇ ਸੈਕਰਾਮੈਂਟਸ ਦੇ ਨਾਲ, ਸੰਸਕਾਰਾਂ ਦੇ ਨਾਲ ਡਿਸੀਜਨ ਲੈਂਦੇ ਨੇ, ਉਹ ਹਮੇਸ਼ਾ ਕਿਸੇ ਵੀ ਕੌਮ ਦੇ ਲਈ, ਕਿਸੇ ਵੀ ਧਰਮ ਦੇ ਲਈ ਬੈਨੀਫੀਸ਼ੀਅਲ ਹੁੰਦੇ ਨੇ। ਕਦੇ ਕਿਸੇ ਐਜੂਕੇਸ਼ਨ ਨੇ ਕਿਸੇ ਨੂੰ ਚੰਗਾ ਇਨਸਾਨ ਨਹੀਂ ਬਣਾਇਆ। ਕਿਸੇ ਵੀ ਐਜੂਕੇਸ਼ਨ ਨੇ ਕਿਸੇ ਨੂੰ ਬਿਊਰੋਕਰੇਟ ਬਣਾਇਆ, ਪੋਲੀਟੀਸ਼ੀਅਨ ਬਣਾਇਆ, ਟਾਈਕੂਨ ਬਣਾਇਆ, ਬਿਜ਼ਨਸਮੈਨ ਬਣਾਇਆ। ਅੱਛਾ ਇਨਸਾਨ ਸਿਰਫ ਉਹਨੂੰ ਦਿੱਤੇ ਹੋਏ ਸੰਸਕਾਰਾਂ ਨੇ ਬਣਾਇਆ। ਤੇ ਇਸ ਕਰਕੇ ਚੰਗੇ ਸੰਸਕਾਰ ਦੇਣਾ ਤੁਹਾ- ਆਪਣੀ ਸਾਰਿਆਂ ਦੀ ਜ਼ਿੰਮੇਵਾਰੀ ਹੈ। ਹੁਣ ਅਗਰ ਮੈਂ ਇੱਕ ਬਾਣੀ ਦੀ ਪੰਕਤੀ ਪੜ੍ਹਾਂ, ਗਾਵੈ ਕੋ ਤਾਣ, ਪੜ੍ਹੋ, ਗਾਵੈ ਕੋ ਦਾਤ ਜਾਣੈ, ਗਾਵੈ ਕੋ ਗੁਣ ਵਡਿਆਈਆਂ। ਹੁਣ ਦੇਖੋ, ਜਿੰਨੀ ਫਾਸਟ ਤੁਸੀਂ ਇਹ ਪੰਕਤੀਆਂ ਪੜ੍ਹ ਰਹੇ ਹੋ, ਮੈਂ ਗਰੰਟੀ ਦਿੰਦਾ ਇੱਕ ਵੀ ਬੰਦਾ ਇਹਦਾ ਮਤਲਬ ਨਹੀਂ ਦੱਸ ਸਕਦਾ। ਜਿੰਨੀ ਫਾਸਟ ਤੁਸੀਂ ਗੁਰਬਾਣੀ ਆਪਣੇ ਦਿਲਾਂ ਦੇ ਵਿੱਚ ਵਸਾ ਲਈ, ਇਹ ਬਾਣੀ, ਇਹ ਪੜ੍ਹੀ ਹੋਈ ਫਾਸਟ ਬਾਣੀ ਦੱਸ ਰਹੀ ਹੈ ਕਿ ਤੁਹਾਡੇ ਮਨਾਂ ਦੇ ਵਿੱਚ ਉਸ ਗੁਰਬਾਣੀ ਦੀ ਪੰਕਤੀ ਦਾ ਕਿੰਨਾ ਅਦਬ ਸਤਿਕਾਰ ਹੈ। ਜਿੰਨੀ ਤਰੀਕੇ ਨਾਲ ਤੁਸੀਂ ਬਾਣੀ ਦੀ ਪੰਕਤੀ ਪੜ੍ਹ ਲਈ ਜਾਂ ਕਿਸੇ ਨੂੰ ਸੁਣਾਤੀ, ਉਸਨੇ ਦੱਸ ਦਿੱਤਾ ਕਿ ਸਾਡੇ ਦਿਲਾਂ ਦੇ ਵਿੱਚ ਕਿਹੋ ਜਿਹੇ ਸੰਸਕਾਰ ਨੇ। ਆਪਾਂ ਤਿੰਨ ਸਾਲਾਂ ਤੋਂ ਗੁਰਮਤਿ ਕੈਂਪ ਸਜਾ ਰਹੇ ਹਾਂ। ਤਿੰਨਾਂ ਸਾਲਾਂ ਤੋਂ ਗੁਰਮਤਿ ਕੈਂਪਾਂ ਦੇ ਵਿੱਚ ਆਪਾਂ ਜ਼ਿਆਦਾ ਜ਼ੋਰ ਦੇ ਰਹੇ ਹਾਂ ਬੱਚਿਆਂ ਨੂੰ ਕਿ ਜੋ ਸਾਡੇ ਸਿੱਖ ਇਤਿਹਾਸ ਨੇ ਜਾਂ ਸਾਡੇ ਪੰਜਾਂ ਪਿਆਰਿਆਂ ਦੇ ਨਾਮ, ਪੈਂਤੀ ਅੱਖਰੀ, ਚਾਰ ਸਾਹਿਬਜ਼ਾਦਿਆਂ ਦੇ ਨਾਮ, ਇਹ ਬੱਚਿਆਂ ਨੂੰ ਯਾਦ ਕਰਾ ਦਿੱਤੇ ਜਾਣ। ਇਹ ਸਾਰੀ ਇੱਕ ਜਾਣਕਾਰੀ ਹੈ, ਇੱਕ ਨੌਲੇਜ ਹੈ, ਔਰ ਜਾਣਕਾਰੀ ਗਿਆਨ ਨਹੀਂ ਹੁੰਦੀ ਜੀ, ਇਹ ਜਾਣਕਾਰੀ ਹੁੰਦੀ ਹੈ। ਤੇ ਗਿਆਨ ਭਰਨ ਵਾਸਤੇ ਆਪਾਂ ਨੇ ਕੀ ਤਿਆਰੀ ਕੀਤੀ, ਉਹਦੇ ਤੇ ਬਹਿ ਕੇ ਇਸ ਵੇਲੇ ਮੰਥਨ ਕਰਨਾ, ਸੋਚਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਸਾਡੇ ਵਾਸਤੇ। ਅਸੀਂ ਬੱਚਿਆਂ ਨੂੰ ਗਿਆਨੀ ਬਣਾਉਣਾ, ਅਸੀਂ ਬੱਚਿਆਂ ਨੂੰ ਇੰਟੈਲੈਕਚੁਅਲ ਬਣਾਉਣਾ, ਬਣੇ ਵਿਵੇਕ ਬੁੱਧੀ ਵਾਲੀ ਬਣਾਉਣਾ ਹੈ। ਆਪਾਂ ਅਰਦਾਸ ਦੇ ਵਿੱਚ ਰੋਜ਼ਾਨਾ ਬਖਸ਼ਣਾ ਜੀ ਸਿੱਖਾਂ ਨੂੰ ਬੁੱਧੀ ਦਾਨ ਨਹੀਂ ਮੰਗਦੇ, ਬਖਸ਼ਣਾ ਜੀ ਸਿੱਖਾਂ ਨੂੰ ਵਿਵੇਕ ਦਾਨ ਮੰਗਦੇ ਆ। ਤੇ ਵਿਵੇਕੀ ਕਿੱਦਾਂ ਹੋਈਏ? ਜਿਹੜੀ ਸਾਡੀ ਲੜਾਈ ਔਰ ਸਾਡੀ ਮਿਹਨਤ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਅਸੀਂ ਬੱਚਿਆਂ ਨੂੰ ਤਿੰਨ ਸਾਲ ਤੋਂ ਪੈਂਤੀ ਅੱਖਰੀ ਸਿਖਾਉਣੀ ਸ਼ੁਰੂ ਕੀਤੀ। ਵਾਹ ਵਾਹ, ਬੱਚਿਆਂ ਨੇ ਪੈਂਤੀ ਅੱਖਰੀ ਸਿੱਖ ਲਈ, ਹੁਣ ਗੁਰਬਾਣੀ ਪੜ੍ਹ ਲੈਂਦੇ ਨੇ। ਹੁਣ ਗੁਰਬਾਣੀ ਪੜ੍ਹ ਕੇ, ਮਤਲਬ ਮਿਹਨਤ ਹੈ, ਇਹ ਅੱਗੇ ਚੱਲਦੀ ਜਾਣੀ ਚਾਹੀਦੀ ਹੈ, ਹੋਰ ਅੱਗੇ, ਹੋਰ ਅੱਗੇ। ਜਿਨ੍ਹਾਂ ਬੱਚਿਆਂ ਨੇ ਬਾਣੀ ਪੜ੍ਹਨੀ ਸਿੱਖ ਲਈ, ਹੁਣ ਬਾਣੀ ਦੇ ਵਿੱਚੋਂ ਦੀ ਗਿਆਨ ਕਿੱਦਾਂ ਕੱਢਣ, ਗਿਆਨੀ ਕਿੱਦਾਂ ਹੋਣ, ਉਹ ਗੁਰਬਾਣੀ ਉਹਨਾਂ ਦੇ ਦਿਲਾਂ ਵਿੱਚ ਵਸ ਕਿੱਦਾਂ ਜਾਵੇ, ਜਿਹੜੇ ਪੰਜਾਂ ਪਿਆਰਿਆਂ ਦੇ, ਚਾਰ ਸਾਹਿਬਜ਼ਾਦਿਆਂ ਦੇ ਨਾਮ ਉਹਨਾਂ ਨੇ ਯਾਦ ਕਰ ਲਏ, ਉਹਨਾਂ ਵਰਗੇ ਬਣਨ ਕਿੱਦਾਂ, ਉਹਦੀ ਤਿਆਰੀ ਕਰਾਣੀ ਹੈ।
ਉਹਦੀ ਤਿਆਰੀ ਕਰਾਉਣ ਵਾਸਤੇ ਸਾਨੂੰ ਸਾਰਿਆਂ ਨੂੰ, ਤੁਹਾਨੂੰ ਵੀ ਬਹੁਤ ਮਿਹਨਤ ਕਰੀ- ਕਰਨੀ ਪਵੇਗੀ। ਤੁਸੀਂ ਹੁਣ ਇਹ ਨਾ ਸੋਚੋ ਕਿ ਜਿੰਨੇ ਵੀ ਮੇਰੇ ਵੀਰ ਭੈਣ ਇਸ ਜਹਾਜ਼ ਵਿੱਚ ਸਵਾਰ ਹੋ ਗਏ ਸਾਡੇ ਨਾਲ ਤਿੰਨ ਸਾਲਾਂ ਤੋਂ ਜਾਂ ਜਿਹੜੇ ਪੁਰਾਣੇ ਚੱਲ ਰਹੇ ਨੇ, ਕਿ ਤੁਹਾਡਾ ਸਫ਼ਰ ਇੱਥੇ ਤੱਕ ਸੀ। ਤੁਸੀਂ ਆਪ ਵੀ ਚੱਲਣਾ ਹੈ ਤੇ ਬੱਚਿਆਂ ਨੂੰ ਨਾਲ ਹੋਰ ਲੈ ਕੇ ਵੀ ਚੱਲਣਾ ਅੱਗੇ। ਸਭ ਤੋਂ ਜ਼ਿਆਦਾ ਜ਼ੋਰ ਅਸੀਂ ਕਿਸ ਗੱਲ ਤੇ ਦੇਣਾ ਹੈ, ਉਹ ਆਪਾਂ ਹੁਣੇ ਡਿਸਾਈਡ ਕਰਾਂਗੇ, ਪਹਿਲੇ ਤੁਹਾਡੀਆਂ ਸਲਾਹਾਂ ਲੈਣ ਤੋਂ ਬਾਅਦ। ਮੈਂ ਸਾਰਿਆਂ ਨੂੰ ਬੇਨਤੀ ਕਰਾਂ ਕਿ ਇੱਕਦਮ ਆਪਣਾ ਦਿਲ ਔਰ ਦਿਮਾਗ ਖੋਲ੍ਹ ਕੇ ਬੈਠੋ, ਕਾਹਲੇ ਨਹੀਂ ਪੈਣਾ, ਬੜੇ ਸੰਜਮ ਦੇ ਨਾਲ, ਸਹਿਜ ਸੁਭਾਅ ਦੇ ਨਾਲ, ਇੱਕੋ ਲਾਈਨ ਦੇ ਵਿੱਚ ਆਪਣੀ ਜੇ ਕੋਈ ਸਲਾਹ ਮੇਰਾ ਵੀਰ ਭੈਣ ਦੇ ਸਕਦਾ ਹੈ, ਤੇ ਅਸੀਂ ਝੋਲੀ ਅੱਡ ਕੇ ਸਲਾਹ ਲੈਣ ਵਾਸਤੇ ਖੜੇ ਹਾਂ। ਆਪਾਂ ਜਦੋਂ ਮਾਈਕ ਹੱਥ 'ਚ ਆਵੇ ਤੇ ਕੋਈ ਬਹੁਤੀ ਲੰਬੀ ਗੱਲ ਨਹੀਂ ਕਰਨੀ ਵੀ ਕਿੱਥੋਂ ਸ਼ੁਰੂ ਹੋਏ ਸੀ, ਅੱਜ ਕੀ ਕਰਾਤਾ ਤੇ ਕੀ ਰਹਿ ਗਿਆ। ਕੌਮ ਦਾ ਪ੍ਰਚਾਰ ਹੋਣ ਵਾਲਾ ਹੈ, ਕੌਮ ਨੂੰ ਅਸੀਂ ਚੜ੍ਹਦੀ ਕਲਾ ਦੇ ਵਿੱਚ ਲਿਜਾਣਾ ਹੈ। ਉਹਦੇ ਵਿੱਚ ਕਿਸੇ ਦੇ ਮਾਈਂਡ 'ਚ ਅਗਰ ਕੋਈ ਇੱਕ ਅੱਛਾ ਆਈਡੀਆ ਆਵੇ ਤੇ ਉਹਦਾ welcome ਹੈ। ਉਸ ਤੋਂ ਵੀ ਪਹਿਲਾਂ ਮੈਂ ਇਹ ਪੁੱਛ ਲਾ ਇਹ ਪੁੱਛਣਾ ਚਾਹੁੰਦਾ ਕਿ ਪ੍ਰਚਾਰ ਵਾਸਤੇ ਸਾਨੂੰ ਕੀ ਕੀ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਸਾਰੇ ਕੋਈ ਵੀ ਆਨਸਰ ਦੇਣਾ ਚਾਹੁੰਦਾ ਤਾਂ ਦੇਵੇ ਕਿ ਪ੍ਰਚਾਰ ਵਾਸਤੇ ਆਪਣੀ ਕੌਮ ਨੂੰ ਹੋਰ ਵਧੇ ਫੁੱਲੇ, ਉਹਦੇ ਵਾਸਤੇ ਕੀ ਕਰਨਾ ਚਾਹੀਦਾ। ਤੇ ਕੋਈ ਵੀ ਮੇਰਾ ਵੀਰ ਭੈਣ ਇਹਦਾ ਅਗਰ ਆਨਸਰ ਦੇਣਾ ਚਾਹੁੰਦਾ ਤੇ ਦੇਵੇ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਕਿ ਤੁਹਾਡੀ ਜ਼ਿੰਦਗੀ ਹੁਣ ਆਸਾਨ ਨਹੀਂ ਹੈ। ਆਪਾਂ ਸਾਰਿਆਂ ਨੇ ਆਪ ਵਿਵੇਕੀ ਹੋਣਾ ਹੈ, ਆਪਣੇ ਆਪ ਨੂੰ ਤਿਆਰ ਕਰਨਾ ਹੈ, ਫਿਰ ਅੱਗੇ ਬੱਚਿਆਂ ਨੂੰ ਪੜ੍ਹਾਉਣਾ ਹੈ। ਸਤਿਕਾਰਯੋਗ ਇਸ ਕਰਕੇ ਹੋ ਕਿ ਜਿੱਦਾਂ ਡਾਕਟਰ ਦੇ ਹੱਥ ਦੇ ਵਿੱਚ ਇੱਕ ਜ਼ਿੰਦਗੀ ਹੁੰਦੀ ਹੈ, ਉਸ ਤਰ੍ਹਾਂ ਇੱਕ ਅਧਿਆਪਕ ਦੇ ਹੱਥ ਵਿੱਚ ਵੀ ਜ਼ਿੰਦਗੀ ਹੁੰਦੀ ਹੈ। ਤੁਸੀਂ ਗਲਤ ਪੜ੍ਹਾ ਦਿਓਗੇ, ਬੱਚਾ ਗਲਤ ਪੜ੍ਹ ਜਾਏਗਾ। ਸਹੀ ਪੜ੍ਹਾ ਦਿਓਗੇ, ਬੱਚਾ ਆਪਣੇ ਟਿਕਾਣੇ ਤੇ ਪਹੁੰਚ ਜਾਏਗਾ। ਸੋ ਇਸ ਕਰਕੇ ਪ੍ਰਚਾਰ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ, ਉਹ ਕੋਈ ਵੀ ਹੱਥ ਖੜਾ ਕਰੇ ਤੇ ਮੈਂ ਮਾਈਕ ਭੇਜਦਾ, ਅਸੀਂ ਸੁਣਨਾ ਚਾਹੁੰਦੇ ਹਾਂ। ਔਰ ਮੈਂ ਜਸਵੀਰ ਸਿੰਘ ਨੂੰ ਬੇਨਤੀ ਕਰਾਂ ਕਿ ਲਿਖੀ ਜਾਓ ਵੀ ਪ੍ਰਚਾਰ ਵਾਸਤੇ ਕੀ ਯੋਗਦਾਨ ਹੋਣਾ ਚਾਹੀਦਾ। ਲਿਖ ਰਹੇ ਹੋ? ਹਾਂਜੀ।
ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੀ ਮੀਟਿੰਗ ਵਿੱਚ ਵੀ ਇੱਕ ਡਿਸਕਸ਼ਨ ਕੀਤੀ ਸੀ ਵੀਰ ਜੀ, ਅਗਰ ਯਾਦ ਹੋਏਗਾ। ਅੱਜ ਮੇਰਾ ਬੱਚਾ ਆਪਣਾ ਨੱਬੇ ਪਰਸੈਂਟ ਟਾਈਮ ਜਿਹੜਾ ਹੈ ਉਹ ਮੋਬਾਈਲ ਤੇ ਬਿਤਾ ਰਿਹਾ ਹੈ। ਮੈਨੂੰ ਮੋਬਾਈਲ ਤੇ ਇੰਸਟਾਗ੍ਰਾਮ ਚੈਨਲ, ਫੇਸਬੁੱਕ ਦੇ ਉੱਤੇ ਇਹੋ ਜਿਹੇ ਵੀਡੀਓਜ਼ ਬਣਾਉਣੇ ਪੈਣਗੇ। ਇਸ ਲਈ ਮੇਰੀ ਸਾਰੀ ਜਿਹੜੇ ਇੱਥੇ ਵੀਰ ਭੈਣ ਆਏ ਨੇ, ਅਸੀਂ ਅ, ਕਰਮ ਸਰ ਵੀਰ ਜੀ ਨਾਲ ਵੀ ਗੱਲ ਕੀਤੀ ਹੈ ਇਸ ਟੌਪਿਕ ਦੇ ਉੱਤੇ। ਸਾਨੂੰ ਖੁਦ chat G P T, A I videos ਕਿਵੇਂ ਬਣਦੇ ਨੇ, ਸਾਨੂੰ ਖੁਦ ਸਿੱਖਣੇ ਪੈਣਗੇ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਸਿਖਾ ਸਕੀਏ ਔਰ ਅਸੀਂ ਉਹਨਾਂ ਨਾਲ ਕੰਟੈਂਟ ਤਿਆਰ ਕਰਕੇ ਇਹੋ ਜਿਹਾ ਅਸੀਂ ਦਿੱਲੀ ਕਮੇਟੀ ਦੇ ਲੈਵਲ ਤੇ ਇੱਕ ਵੱਡੇ ਲੈਵਲ ਦਾ ਚੈਨਲ ਤਿਆਰ ਕਰੀਏ ਕਿ ਜਦੋਂ ਮੇਰਾ ਬੱਚਾ ਮੋਬਾਈਲ ਖੋਲੇ, ਉਹਨੂੰ ਮੰਨਾਂਗੇ ਕਿ ਅਸੀਂ ਸੱਠ ਪਰਸੈਂਟ ਗੰਦ ਮਿਲੇਗਾ, ਬਟ ਚਾਲੀ ਪਰਸੈਂਟ ਅੱਛੇ ਵੀਡੀਓਜ਼ ਵੀ ਮਿਲਣਗੇ।
ਤੇ ਗੁਰੂ ਨਾਨਕ ਦਾ ਸਿਧਾਂਤ ਹੈ, ਜਿੱਥੇ ਲੋਕ ਨੇ ਨਾ, ਉੱਥੇ ਗੁਰੂ ਨਾਨਕ ਆਪ ਪਹੁੰਚ ਗਿਆ ਔਰ ਉੱਥੇ ਗੱਲ ਵਿਚਾਰ ਵੀ ਕੀਤੀ ਹੈ। ਤੇ ਅਸੀਂ ਸਾਰੇ ਉਸ ਪਾਸੇ ਆਈਏ। Thank you ਜੀ।
ਇਹਨਾਂ ਦਾ ਕਹਿਣਾ ਵੀਡੀਓ, ਇਹਨਾਂ ਦਾ ਕਹਿਣਾ ਵੀ ਵੀਡੀਓ ਬਣਨੀ ਚਾਹੀਦੀ। ਚਲੋ, ਇਸ ਗੱਲ ਤੇ ਆਪਾਂ ਬਾਅਦ ਚ ਵਿਚਾਰ ਕਰਾਂਗੇ। ਹਾਂਜੀ।
ਅਸੀਂ ਆਪਣੇ ਇਸ ਕੈਂਪ ਵਿੱਚ ਗੁਰਮਤਿ ਅਸੀਂ ਆਪਣੇ ਇਸ ਅ, ਗੁਰਮਤਿ ਅ, ਜੋ ਕੈਂਪ ਹੈ, ਉਹਦੇ ਵਿੱਚ ਹੋਰ ਗੁਰਮਤਿ ਕੋਰਸਿਸ ਨੂੰ ਇੰਟਰੋਡਿਊਸ ਕਰ ਸਕਦੇ ਹਾਂ, ਜਿੱਦਾਂ ਜਿੱਦਾਂ ਦੋ ਸਾਲਾ ਗੁਰਮਤਿ ਕੋਰਸ ਹੈ, ਜੋ ਐਟਲੀਸਟ ਬੱਚਿਆਂ ਨੂੰ ਪਤਾ ਤਾਂ ਹੋਏ ਕਿ ਕੋਈ ਕੋਰਸ, ਇਹ ਕੋਰਸ ਬਹੁਤ ਪੁਰਾਣਾ ਹੈਗਾ ਜੋ ਲੁਧਿਆਣੇ ਤੋਂ ਸ਼ਾਇਦ ਹੁੰਦਾ ਹੈ, ਗੁਰਮਤਿ ਕਾਲਜ ਤੋਂ, ਪਰ ਅ, ਸਾਡੇ ਬੱਚੇ ਜਾਂ ਸ਼ਾਇਦ ਸ਼ਾਇਦ ਵੱਡੇ ਵੀ ਜੋ ਹੈ ਇਸ ਲਈ ਅਵੇਅਰ ਨਹੀਂ ਹੈ। ਤਾਂ ਇਸ ਲਈ ਉਸ ਦਾ ਇੰਟਰੋਡਿਊਸ ਕਰਨਾ ਕਰਨ ਦੇ ਨਾਲ ਜੋ ਹੈ ਅ, ਬੱਚੇ ਇਸ ਵੱਲ ਅੱਗੇ ਜਾਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤੇ ਅਸੀਂ ਸਿਰਫ ਸਮਰ ਕੈਂਪਸ ਤੱਕ ਸੀਮਿਤ ਨਾ ਰਹਿ ਜਾਈਏ। ਸਾਡੀ ਕਲਾਸ, ਜਿਵੇਂ ਵੀਰ ਜੀ ਜਾਣਦੇ ਨੇ, ਸਾਰਾ ਸਾਲ ਚੱਲਦੀ ਹੈ। ਸੋ ਕਿਉਂਕਿ ਬਹੁਤ ਲੰਬਾ ਸਿਲੇਬਸ ਹੈ, ਨਹੀਂ ਕਿ ਸਿਰਫ ਅਸੀਂ ਸਮਰ ਕੈਂਪ 'ਚ ਹੀ ਖਤਮ ਕਰ ਦਾਂਗੇ। ਦੂਸਰੀ ਚੀਜ਼, ਜਿਵੇਂ ਸਹਿਜ ਪਾਠ ਦੀ ਅਸੀਂ ਲਹਿਰ ਸ਼ੁਰੂ ਕੀਤੀ ਹੈ, ਤੇ ਬੱਚਿਆਂ ਤੱਕ ਵੀ ਉਹ ਚੀਜ਼ ਪਹੁੰਚਾਈ ਜਾਵੇ ਕਿ ਬੱਚਿਆਂ ਨੂੰ ਛੋਟੇ ਛੋਟੇ ਸ਼ਬਦਾਂ ਦੇ ਨਾਲ ਵਿਚਾਰ ਕਰਕੇ ਨਾ, ਕਿ ਉਸ ਸ਼ਬਦ ਦਾ ਮਤਲਬ ਕੀ, ਅਰਥ ਸਮਝਾ ਕੇ, ਤੇ ਉਹ ਉਹਨਾਂ ਨੂੰ ਦੱਸਿਆ ਜਾਵੇ ਕਿ ਬਾਣੀ ਕਹਿ ਕੀ ਰਹੀ ਹੈ ਤੇ ਅਸੀਂ ਚੱਲਣਾ ਕਿੱਧਰ ਨੂੰ ਹੈ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜੇ ਕਹਿੰਦੇ ਨਾ, ਜੇ ਸਿੱਖੀ ਦਾ ਪ੍ਰਚਾਰ ਪਹਿਲੇ ਆਪਣੇ ਘਰੋਂ ਤੋਂ ਹੀ ਹੁੰਦਾ ਹੈ। ਅਸੀਂ ਜਿੰਨੇ ਵੀ ਇੱਥੇ ਭੈਣ ਭਰਾ ਬੈਠੇ ਹਾਂ, ਪਹਿਲੇ ਆਪਣੇ ਘਰ ਤੋਂ ਆਪਣੇ ਬੱਚਿਆਂ ਤੋਂ ਸਿਖਾਈਏ ਔਰ ਆਪਣੇ ਆਸ-ਪਾਸ ਜਿਹੜੇ ਪੜੋਸ ਦੇ ਬੱਚਿਆਂ ਨੇ, ਉਹਨਾਂ ਨੂੰ ਵੀ ਸਿਖਾਈਏ, ਤਾਂ ਹੀ ਸਿੱਖੀ ਦਾ ਪ੍ਰਚਾਰ ਹੋਏਗਾ। ਕਹਿੰਦੇ ਨੇ ਘਰ ਦਾ ਪ੍ਰਚਾਰ ਆਪਣੇ ਘਰੋਂ ਹੀ ਸ਼ੁਰੂ ਕਰਨਾ ਚਾਹੀਦਾ ਹੈ। ਬਾਕੀ ਤੇ ਜੋ ਵੀ ਅਸੀਂ ਗੱਲਾਂ ਕਰ ਰਹੇ ਹਾਂ, ਉਹ ਬਹੁਤ ਹੀ ਉਪਰਾਲੇ ਬਹੁਤ ਅੱਛੇ ਨੇ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਚੇਅਰਮੈਨ ਸਾਹਿਬ ਕਰਮ ਸਰ ਜੀ ਦਾ ਔਰ ਆਪਣੀ ਪੂਰੀ ਟੀਮ ਦਾ ਵੀ ਬਹੁਤ ਬਹੁਤ ਕਿ ਦੋ ਮਹੀਨੇ ਦੇ ਛੁੱਟੀਆਂ ਦੇ ਵਿੱਚ ਅ, ਅੱਛੇ ਕਾਰਜ ਕਰ ਰਹੇ ਹਾਂ ਅਸੀਂ ਸਾਰੇ ਲੋਕ। ਲੇਕਿਨ ਆਪ ਆਪਣੇ ਅੰਦਰ ਝਾਤੀ ਮਾਰ ਕੇ ਦੇਖੀਏ ਕਿ ਸਾਡੇ ਅਗਰ ਬੱਚਿਆਂ ਨੂੰ ਅਗਰ ਪੰਜਾਬੀ ਆਉਂਦੀ ਹੈ, ਸਾਡੇ ਬੱਚਿਆਂ ਨੂੰ ਗੁਰਸਿੱਖੀ ਆਉਂਦੀ, ਤਾਂ ਸਾਰੇ ਸਾਰਾ ਸੰਸਾਰ ਹੀ ਆਪਣੀ ਪੂਰੀ ਪੰਜਾਬੀਅਤ ਸਭ ਜਣੇ ਸਿੱਖ ਜਾਣਗੇ। ਬਹੁਤ ਬਹੁਤ ਧੰਨਵਾਦ ਜੀ।
ਲਿਖ ਰਹੇ ਹੋ ਨਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਇਸ ਅ, ਇਸ ਵਾਰ ਦਾ ਜਿਹੜਾ ਗੁਰਮਤਿ ਕੈਂਪ ਹੈ, ਉਹ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਨੂੰ ਸਮਰਪਿਤ ਕੀਤਾ ਗਿਆ ਹੈ। ਤੇ ਇਸ ਵਾਰ ਛੋਟੇ ਛੋਟੇ ਜਿਹੜੇ ਵੀ ਬੱਚੇ ਹੈਗੇ ਨੇ, ਨੌਵੇਂ ਮਹੱਲੇ ਦੇ ਸ਼ਲੋਕ ਜਿਹੜੇ ਗੁਰੂ ਤੇਗ ਬਹਾਦਰ ਜੀ ਦੇ ਹੈਗੇ ਨੇ, ਉਹ ਸਾਰੇ ਬੱਚਿਆਂ ਨੂੰ ਅਸੀਂ ਥੋੜ੍ਹੇ ਥੋੜ੍ਹੇ ਕਰਕੇ ਅਸੀਂ ਲਰਨ ਕਰਵਾਈਏ। ਅਸੀਂ ਜਿਸ ਤਰ੍ਹਾਂ ਉਹਦੇ ਵਿੱਚ ਕੁਇਜ਼ ਕਰਾਈਏ। ਅਸੀਂ ਜ਼ਿਆਦਾ ਸਿਲੇਬਸ ਨਹੀਂ, ਵੀਹ ਦਿਨਾਂ ਵਿੱਚ ਅਸੀਂ ਕਿੰਨੇ ਸ਼ਲੋਕ ਲਰਨ ਕਰਵਾ ਸਕਦੇ ਹਾਂ? ਅਸੀਂ ਦਸ ਸ਼ਲੋਕ ਅਸੀਂ ਲਰਨ ਕਰਵਾਈ ਸਕਦੇ ਹਾਂ। ਤਾਂ ਉਸ ਹਿਸਾਬ ਨਾਲ ਸਾਨੂੰ ਉੱਦਮ ਕਰਨਾ ਚਾਹੀਦਾ ਹੈ ਕਿ ਅਸੀਂ ਸ਼ਲੋਕ ਲਰਨ ਕਰਵਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਵੀਰ ਜੀ ਨੇ ਕਿਹਾ ਪ੍ਰਚਾਰ ਕਿਵੇਂ ਬਣ ਸਕਦਾ ਹੈ। ਵੀਰ ਜੀ, ਮੈਂ ਬੇਨਤੀ ਕਰਾਂਗੀ, ਇਹ ਆਪ ਜੀ ਵੱਲੋਂ ਹੀ ਲਾਗੂ ਹੋ ਸਕਦਾ ਹੈ ਕਿ ਜਿੰਨੇ ਇੱਥੇ ਟੀਚਰਸ ਬੈਠੇ ਨੇ ਜਾਂ ਜਿਹੜੇ ਅੱਜ ਨਹੀਂ ਪਹੁੰਚੇ, ਉਹਨਾਂ ਵਾਸਤੇ ਲਾਜ਼ਮੀ ਕੀਤਾ ਜਾਏ ਕਿ ਇਸ ਸਹਿਜ ਪਾਠ ਦੀ ਲਹਿਰ ਵਿੱਚ ਉਹਨਾਂ ਨੇ ਹਿੱਸਾ ਪਾਇਆ ਕਿ ਨਹੀਂ, ਕਿਉਂਕਿ ਅਗਰ ਅਸੀਂ ਆਪ ਨਹੀਂ ਸਿੱਖਾਂਗੇ ਤਾਂ ਅੱਗੇ ਕਿਵੇਂ ਸਿਖਾ ਪਾਵਾਂਗੇ? ਤੇ ਮੈਨੂੰ ਨਹੀਂ ਲੱਗਦਾ ਕਿ ਬਹੁਤਿਆਂ ਨੇ ਨਹੀਂ ਵੀ ਹਿੱਸਾ ਪਾਇਆ ਇਹਦੇ ਵਿੱਚ। ਕਿਸੇ ਨੇ ਇੱਕ ਵਾਰੀ ਵੀ ਸਹਿਜ ਪਾਠ ਪੂਰੀ ਸੰਥਿਆ ਕਦੀ ਲਿੱਤੀ ਹੋਏ, ਇਹ ਲਾਜ਼ਮੀ ਸਾਡੇ ਸਾਰਿਆਂ ਵਾਸਤੇ ਹੋਣਾ ਚਾਹੀਦਾ ਹੈ ਤੇ ਇਹਦਾ ਵੀ ਆਪ ਜੀ ਨੂੰ ਕੋਈ ਰੂਲ ਬਣਾਉਣਾ ਪਏਗਾ। ਔਰ ਦੂਜੀ ਗੱਲ ਜਿਹੜੀ ਸ਼ਲੋਕ ਮਹਿਲੇ ਨੌਵੇਂ ਦੀ ਭੈਣ ਜੀ ਨੇ ਗੱਲ ਕੀਤੀ, ਉਹ ਕਹਿਣੀ ਸੀ, ਉਸ ਤੋਂ ਬਾਅਦ ਉਹਦਾ ਇੱਕ ਕੰਪੀਟੀਸ਼ਨ ਰੱਖਿਆ ਜਾਏ, ਭਾਵੇਂ ਹਰ ਪੱਧਰ ਤੇ ਹਰ ਖੇਤਰ ਤੇ ਅਲੱਗ-ਅਲੱਗ ਕਰਕੇ ਉਹਦੇ ਚੋਂ ਬੱਚੇ ਸਿਲੈਕਟ ਕਰਕੇ ਸਟੇਜ ਤੇ ਰਕਾਬ।
ਅਸੀਂ ਇਹ ਗੁਰਮਤਿ ਕੈਂਪਾਂ ਦਾ ਪ੍ਰਚਾਰ, ਮੇਰੇ ਖਿਆਲ ਵੀਰ ਜੀ ਨੇ ਕੁਐਸਚਨ ਕੀਤਾ ਹੈ, ਤੇ ਮੇਰੀ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਵੀਹ ਦਿਨ ਕੈਂਪ ਜਿਹੜੇ ਲੱਗਦੇ ਨੇ, ਬੱਚੇ ਸਿੱਖ ਪਾਉਂਦੇ ਨੇ, ਸਿੱਖੀ ਸਕੂਲਾਂ ਦੇ ਅੰਦਰ ਇਹਨਾਂ ਕੈਂਪਾਂ ਨੂੰ ਜਾਰੀ ਕੀਤਾ ਜਾਏ ਇਸ ਇਸ ਤਰ੍ਹਾਂ ਕਿ ਇੱਕ ਨੁੱਕੜ ਨਾਟਕ ਦੀ ਤਰ੍ਹਾਂ ਬੱਚਿਆਂ ਨੂੰ ਅਸੈਂਬਲੀ ਗਰਾਊਂਡ ਦੇ ਅੰਦਰ ਬੱਚਿਆਂ ਨੂੰ ਦੱਸਿਆ ਜਾਏ ਕਿ ਕਿਸ ਕਿਸ ਨੇ ਗੁਰਮਤਿ ਕੈਂਪ ਵਿੱਚ ਹਿੱਸਾ ਲਿੱਤਾ ਔਰ ਕਿਸ ਨੇ ਨਹੀਂ ਲਿੱਤਾ, ਜਿਨ੍ਹਾਂ ਨੇ ਲਿੱਤਾ ਉਹਨਾਂ ਨੂੰ ਕੀ ਲਾਭ ਹੋਇਆ। ਉਹ ਬੱਚੇ ਜਦੋਂ ਦੱਸਣਗੇ ਹੋਰਾਂ ਨੂੰ ਕਿ ਜਿਨ੍ਹਾਂ ਨੇ ਨਹੀਂ ਹਿੱਸਾ ਲਿੱਤਾ, ਉਹ ਬੱਚੇ ਇਨਕਰੇਜ ਹੋਣਗੇ, ਕਿਉਂਕਿ ਮੋਸਟਲੀ ਬੱਚੇ ਘੁੰਮਣ ਚਲੇ ਜਾਂਦੇ, ਮਾਂ ਪਿਓ ਲੈ ਜਾਂਦੇ। ਤੇ ਸਿੱਖੀ ਸਕੂਲਾਂ ਵਿੱਚ ਸਕੂਲ ਖੁੱਲਣ ਤੋਂ ਬਾਅਦ ਇਹਨਾਂ ਗੁਰਮਤਿ ਕੈਂਪਾਂ ਦਾ ਜਿਹੜਾ ਲਾਭ ਹੋਇਆ ਬੱਚਿਆਂ ਨੂੰ, ਉਹ ਦੱਸਿਆ ਜਾਏ, ਤਾਂ ਕਿ ਅਸੀਂ ਆਉਣ ਵਾਲੇ ਸਮੇਂ 'ਚ ਕੈਂਪਾਂ ਵਿੱਚ ਬੱਚਿਆਂ ਦੀ ਗਿਣਤੀ ਹੋਰ ਵਧਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹਨੇ ਭੈਣ ਜੀ ਨੇ ਕਿਹਾ ਕਿ ਜੋ ਪਹਿਲੇ ਆਪਣੇ ਘਰ ਤੋਂ ਨਾ ਸਟਾਰਟ ਕਰਨਾ ਚਾਹੀਦਾ ਹੈ, ਕਿਉਂਕਿ ਘਰੋਂ ਸਟਾਰਟ ਹੋਏਗਾ, ਸਾਡੇ ਅੰਦਰ ਆਚਰਣ ਦੇ ਵਿੱਚ, ਸਾਡੇ ਵਰ- ਵਰਤਾਵ ਦੇ ਵਿੱਚ, ਸਾਡੇ ਕਰਮਾਂ ਦੇ ਵਿੱਚ, ਸਾਡੇ ਮਨ ਦੇ ਵਿੱਚ, ਮਨ, ਵਚਨ, ਕਰਮ, ਉਹ ਤਿੰਨਾਂ ਚੀਜ਼ਾਂ 'ਚ ਆਏਗਾ ਤੇ ਅਸੀਂ ਕਿਸ ਨੂੰ ਵੀ ਕਹਾਂਗੇ, ਉਹ ਚੀਜ਼ ਦੂਜੇ ਨੂੰ ਲੱਗ ਜਾਏਗੀ। ਸਿੰਪਲ ਜਿਹਾ ਹੈਗਾ ਜੀ ਬੜਾ। ਸਵੇਰੇ ਸਵੇਰੇ ਚਾਰ ਵਜੇ ਜਾਂ ਸਾਢੇ ਚਾਰ, ਪੰਜ ਵਜੇ ਆਡੀਓ ਦੇ ਉੱਤੇ ਭਾਈ ਨਿਰਮਲ ਸਿੰਘ ਖਾਲਸਾ ਜਾਂ ਹੋਰ ਕੋਈ ਜੋ ਰਾਗੀ ਹੈਗੇ, ਉਹਨਾਂ ਦਾ ਆਸਾ ਦੀ ਵਾਰ ਲਗਾ ਦਿਓ, ਮੰਦੀ ਆਵਾਜ਼। ਬੱਚੇ ਸੋ ਰਹੇ, ਬੱਚੇ ਸੋ ਰਹੇ, ਕੰਨ 'ਚ ਆਵਾਜ਼ ਆ ਰਹੀ ਹੈ, ਠੀਕ ਹੈ ਜੀ। ਜਿੰਨਾ ਵੀ ਸੁਣਨਗੇ, ਉਹ ਜਿੰਨਾ ਵੀ ਸੁਣਨਗੇ, ਉਹਨਾਂ ਦੇ ਕੰਨ ਉਹ ਉਹ ਅੰਦਰ ਜਾਏਗੀ, ਉਹ ਬਾਣੀ ਅੰਦਰ ਜਾਏਗੀ। ਬਾਣੀ 'ਚ ਇੱਕ ਬੜੀ ਖਾਸੀਅਤ ਹੈਗੀ ਹੈ, ਮਨ ਜਿਹੜਾ ਨਾ, ਉਹ ਜਦ ਤੱਕ ਬਾਣੀ ਨਹੀਂ ਸੁਣਦਾ ਤਦ ਤੱਕ ਭੱਜਦਾ ਰਹੇਗਾ, ਲੜਦਾ ਰਹਿੰਦਾ, ਪਤਾ ਨਹੀਂ ਕਿੰਨੀ ਗੱਲਾਂ ਕਰਦਾ, ਇੱਧਰ ਤੋਂ ਉੱਧਰ, ਇੱਧਰ ਤੋਂ ਉੱਧਰ।
ਜਦੋਂ ਬਾਣੀ ਸੁਣਦਾ ਤਾਂ ਉਹ ਮਨ ਜੋ ਹੈ ਧਾਵਨਾ ਉਹਦਾ ਉਹਦਾ ਦੌੜਨਾ ਰੁਕ ਜਾਂਦਾ ਤੇ ਜਿੰਨੀ ਵੀ ਬਾਣੀ ਅੰਦਰ ਜਾਏਗੀ, ਬੱਚੇ ਗਾਣਿਆਂ ਨੂੰ ਰਿਪਲੇਸ ਕਰੇਗੀ, ਉਹ ਸੌਂਗਸ ਨੂੰ ਰਿਪਲੇਸ ਕਰੇਗੀ, ਹੋਰ ਚੀਜ਼ਾਂ ਨੂੰ ਰਿਪਲੇਸ ਕਰੇਗੀ। ਰਿਪਲੇਸ ਕਰਕੇ ਉਹ ਤੁਹਾਡੀ ਬਾਣੀ ਜਿਹੜੀ ਹੈ ਨਾ, ਉਹ ਕੁਛ ਵੀ ਮਤਲਬ ਲਗਾ ਲਓ, ਉਹ ਪੂਰਾ ਆਸਾ ਦੀ ਵਾਰ, ਉਹਦੇ ਬਾਅਦ ਜਪਜੀ ਸਾਹਿਬ ਆਡੀਓ ਦੇ ਵਿੱਚ, ਪੰਜਾਂ ਬਾਣੀਆਂ ਦਾ ਪਾਠ ਆਡੀਓ ਦੇ ਵਿੱਚ, ਜਿੱਥੇ ਬੱਚੇ ਉੱਠਦੇ ਹੈ।
ਹੋ ਜਾਈਏ। ਔਰ ਬੇਨਤੀ ਕਰਾਂ ਸਾਧ ਸੰਗਤ ਜੀ, ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸਾਨੂੰ ਪਹਿਲੀ ਗੱਲ ਇਹ ਕਹੀ ਹੈ, ਰਹਿਤ ਅਵਰ ਕਛ ਅਵਰ ਕਮਾਵਤ, ਮਾਨੀ ਪ੍ਰੀਤ ਮੁਖੋਂ ਗੰਢ ਲਾਵਤ, ਜਾਣਨ ਹਾਰ ਪ੍ਰਭੂ ਪਰਬੀਨ, ਬਾਹਰ ਪੇਖ ਨਾ ਕਾਹੂ ਭੀਨ। ਬੇਨਤੀ ਕਰਾਂ ਸਾਧ ਸੰਗਤ ਜੀ, ਸਾਰਿਆਂ ਦੇ ਵਿਚਾਰਾਂ ਦੇ ਵਿੱਚ ਮਤਭੇਦ ਨੇ। ਜਿੰਨੇ ਵੀ ਸਾਡੇ ਸਾਰਿਆਂ ਦੇ ਵਿਚਾਰ ਅਲੱਗ-ਅਲੱਗ ਹੋਣਗੇ, ਇੱਕ ਵਿਚਾਰ ਨਹੀਂ ਹੋਣਗੇ। ਸੋ ਸਾਨੂੰ ਚਾਹੀਦਾ ਹੈ ਵੀ ਜਿੱਥੇ ਅਸੀਂ ਇਹ ਕਲਾਸਾਂ ਲਗਾਉਂਦੇ ਹਾਂ, ਕਿਉਂਕਿ ਕਈ ਵਾਰੀ ਜਦੋਂ ਕਲਾਸਾਂ ਲਗਾਈਆਂ ਜਾਂਦੀਆਂ ਨੇ ਤੇ ਇਹ ਗੱਲ ਕਹੀ ਜਾਂਦੀ ਹੈ, ਕਈ ਜਿਹੜੇ ਕਲਾਸਾਂ 'ਚ ਆਉਂਦੇ ਨੇ ਉਹ ਕਹਿੰਦੇ ਨੇ ਵੀ ਅਸੀਂ ਕਿਹੜਾ ਅੱਗੇ ਬਹੁਤ ਜ਼ਿਆਦਾ ਸਿੱਖੀ ਬਾਰੇ ਕੁਛ ਜਾਣਨਾ, ਅਸੀਂ ਤਾਂ ਥੋੜ੍ਹਾ ਬਹੁਤਾ ਹੀ ਜਾਣਨਾ। ਤੇ ਬੇਨਤੀ ਇਹ ਸੀ ਵੀ ਸਾਨੂੰ ਜਿਹੜੀਆਂ ਇਹ ਕਲਾਸਾਂ ਨੇ ਵੀ ਇਹ ਦੋ ਮਹੀਨਿਆਂ ਲਈ ਜਿੱਥੇ ਅਸੀਂ ਲਗਾਉਂਦੇ ਹਾਂ, ਉੱਥੇ ਸਾਨੂੰ ਚਾਹੀਦਾ ਹੈ ਵੀ ਇਹ ਕਲਾਸਾਂ ਜਿਹੜੀਆਂ ਬੱਚਿਆਂ ਦੀਆਂ ਵੀ ਲਗਾਈਆਂ ਜਾਣ, ਨੌਜਵਾਨਾਂ ਦੀਆਂ ਵੀ ਲਗਾਈਆਂ ਜਾਣ, ਇਹ ਕਲਾਸਾਂ ਬਜ਼ੁਰਗਾਂ ਦੀਆਂ ਵੀ ਲਗਾਈਆਂ ਜਾਣ। ਕਿਉਂਕਿ ਜਦੋਂ ਕੋਈ ਗੱਲ ਕੀਤੀ ਜਾਂਦੀ ਹੈ ਉਸ ਵੇਲੇ ਫਿਰ ਇਹ ਗੱਲ ਕਹੀ ਜਾਂਦੀ ਹੈ ਵੀ ਜਿੰਨੀ ਤੇਰੀ ਉਮਰ ਹੈ ਓਨਾ ਸਾਡਾ ਤਜਰਬਾ ਹੈਗਾ। ਮੇਨ ਗੱਲ ਇਹ ਹੈ ਵੀ ਜੇ ਜੇ ਅਸੀਂ ਉਮਰ ਦੀ ਗੱਲ ਕਰੀਏ ਤੇ ਫਿਰ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰਾਂ ਦੇ ਜੀਵਨ ਤੋਂ ਸਾਨੂੰ ਕਿੱਡੀ ਵਧੀਆ ਸੇਧ ਮਿਲਦੀ ਹੈ ਵੀ ਜਦੋਂ ਸਾਨੂੰ ਗੁਰਮਤਿ ਸਿਧਾਂਤ ਪਤਾ ਹੋਣਗੇ। ਪਹਿਲੀ ਗੱਲ ਇਹ ਹੈ ਵੀ ਗੁਰਬਾਣੀ ਕਹਿੰਦੀ ਕੀ ਹੈ, ਰੌਲਾ ਇੱਥੇ ਹੀ ਖੜਾ ਹੈ ਵੀ ਗੁਰਬਾਣੀ ਕਹਿ ਕੀ ਰਹੀ, ਕਈ ਕਹਿ ਕੀ ਰਹੀ ਹੈ, ਸਮਝਾ ਕੀ ਰਹੀ ਹੈ, ਪਹਿਲਾਂ ਅਸੀਂ ਉਹ ਸਮਝੀਏ, ਫਿਰ ਅਸੀਂ ਆਪਣੇ ਸੱਚੇ ਮਨ ਦੇ ਨਾਲ ਉਹ ਵਿਚਾਰ ਜਿਹੜੀ ਹੈ ਉਹ ਬੱਚਿਆਂ ਤੱਕ ਲਿਆਈਏ, ਨੌਜਵਾਨਾਂ ਤੱਕ ਲਿਆਈਏ, ਬਜ਼ੁਰਗਾਂ ਤੱਕ ਲਿਆਈਏ। ਸਵਾਰਥ ਤੋਂ ਕੁਝ ਉੱਪਰ ਉੱਠ ਕੇ ਜਦੋਂ ਅਸੀਂ ਇਹ ਸਾਰੇ ਕੰਮ ਕਰਾਂਗੇ ਤੇ ਸਾਡੀ ਕੌਮ ਜਿਹੜੀ ਹੈ ਉਹ ਚੜ੍ਹਦੀ ਕਲਾ ਦੇ ਵਿੱਚ ਜਾਏਗੀ। ਔਰ ਬੇਨਤੀ ਕਰਾਂ ਸਾਧ ਸੰਗਤ ਜੀ, ਪੈਂਤੀ ਮਹਾਂਪੁਰਸ਼ਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਤੇ ਪੈਂਤੀ ਮਹਾਂਪੁਰਸ਼ਾਂ ਦੀ ਵਿਚਾਰਧਾਰਾ ਇੱਕੋ ਹੀ ਹੈ। ਹੁਣ ਸਾਡੀਆਂ ਵਿਚਾਰਧਾਰਾ ਸਾਰਿਆਂ ਦੀਆਂ ਅਲੱਗ-ਅਲੱਗ ਨੇ। ਬੇਨਤੀ ਮੈਂ ਇਹ ਕਰ ਰਿਹਾ ਸੀ ਵੀ ਜਿਹੜਾ ਅਸੀਂ ਪ੍ਰਚਾਰ ਕਰਦੇ ਹਾਂ, ਗ੍ਰੰਥੀ ਸਿੰਘ ਵੀ ਜਿਹੜੇ ਨੇ ਉਹ ਜਿੱਥੇ ਬੱਚਿਆਂ ਦੀ ਕਲਾਸ ਲਗਾਉਣ, ਉੱਥੇ ਨਾਲ ਨੌਜਵਾਨਾਂ ਦੀ, ਉੱਥੇ ਬਜ਼ੁਰਗਾਂ ਦੀ ਵੀ ਕਲਾਸ ਲਗਾਈ ਜਾਵੇ, ਤਾਂ ਜੋ ਬਜ਼ੁਰਗ ਵੀ ਜਿਹੜੇ ਨੇ ਉਹਨਾਂ ਨੂੰ ਉਹ ਵੀ ਦ੍ਰਿੜ ਹੋਣਗੇ ਜਦੋਂ ਉਹ ਸਾਥ ਦੇਣਗੇ ਤੇ ਸਿੱਖੀ ਦਾ ਪ੍ਰਚਾਰ ਜਿਹੜਾ ਹੋਰ ਵਧੇਗਾ। ਸੋ ਮੈਂ ਇਹ ਬੇਨਤੀਆਂ ਜਿਹੜੀਆਂ ਨੇ ਉਹ ਕਰਨਾ ਚਾਹੁੰਦਾ ਸੀ ਜੀ। ਵਾਹਿਗੁਰੂ ਜੀ ਕਾ।
ਸੁਝਾਅ ਆ ਰਿਹਾ ਸੀ ਕਿ ਕੀ ਇਹੋ ਜਿਹਾ ਨਾ ਕਰੀਏ ਕਿ ਅਸੀਂ ਆਪਣੇ ਸਾਰੇ ਬੱਚਿਆਂ ਨੂੰ ਨਾਲ ਲੈ ਕੇ ਇੱਕ ਜਾਂ ਦੋ ਦਿਨ ਦਾ, ਥੋੜ੍ਹਾ ਜਿਹਾ ਔਖਾ ਜ਼ਰੂਰ ਲੱਗੇਗਾ, ਪਰ ਇੱਥੋਂ ਹੋ ਸਕਦਾ ਬੱਸਾਂ ਪ੍ਰੋਵਾਈਡ ਹੋ ਜਾਣ ਜਾਂ ਅਸੀਂ ਆਪਣੇ ਵੱਲੋਂ ਕੋਈ ਐਡਜਸਟਮੈਂਟ ਕਰਕੇ ਤੇ ਦੋ ਦਿਨ ਦਾ ਕਿਸੇ ਸਕੂਲ ਵਿੱਚ ਲਗਾਈਏ ਸਾਰੇ ਰਲ ਕੇ, ਕਿਉਂਕਿ ਇੱਥੇ ਨਾ ਬੈਠਣ ਦਾ ਸਿਸਟਮ ਠੀਕ ਨਹੀਂ ਹੋਏਗਾ। ਬਈ ਇੱਥੇ ਤਾਂ ਤੁਸੀਂ ਕੀ ਕਰਦੇ ਹੋ, ਆਪਣੇ ਬੱਚੇ ਤਿਆਰ ਕਰਕੇ ਲਿਆਉਂਦੇ ਹੋ, ਕੋਈ ਕਵਿਤਾ ਪੜ੍ਹ ਲੈਂਦਾ ਹੈ, ਕਿਸੇ ਨੂੰ ਕੀਰਤਨ ਕਰਨਾ ਆਉਂਦਾ ਉਹ ਕੀਰਤਨ ਕਰ ਲੈਂਦਾ ਹੈ। ਤੁਹਾਡੇ ਵਾਸਤੇ ਕਿਤਾਬਾਂ ਛਪਾਈਆਂ ਗਈਆਂ, ਬੱਚਿਆਂ ਨੂੰ ਤੁਸੀਂ ਪੂਰਾ ਮਹੀਨਾ ਪੜ੍ਹਾਇਆ। ਨੋ ਡਾਊਟ ਸਾਨੂੰ ਨਹੀਂ ਪਤਾ ਬੱਚੇ ਕੀ ਕੀ ਸਾਡੇ ਕੋਲੋਂ ਸਿੱਖ ਜਾਂਦੇ ਨੇ। ਦੇਖੋ, ਜੋ ਅਸੀਂ ਪੜ੍ਹਾਉਂਦੇ ਹਾਂ ਉਸ ਤੋਂ ਜ਼ਿਆਦਾ ਸਾਡੇ ਆਚਰਣ ਤੋਂ ਸਿੱਖਦੇ ਨੇ। ਅਸੀਂ ਵੈਸੇ ਆਪਣੇ ਜੋ ਕੈਂਪ ਵਿੱਚ ਸਾਡੇ ਪਚਪਨ ਟੀਚਰ ਨੇ, ਅਸੀਂ ਉਹਨਾਂ ਟੀਚਰਾਂ ਵਾਸਤੇ ਤੇ ਇਹ ਲਾਜ਼ਮੀ ਰੱਖਿਆ ਹੈ ਕਿ ਸਾਰੇ ਅੰਮ੍ਰਿਤਧਾਰੀ ਹੋਣ ਮਿਨੀਮਮ, ਕਿ ਘੱਟੋ ਘੱਟ ਇਤਨਾ ਤਾਂ ਹੋਏ ਕਿ ਘੱਟੋ ਘੱਟ ਉਹ ਨਿਤਨੇਮ ਕਰਦੇ ਹੋਣ ਤੇ ਇਤਨਾ ਜੁੜੇ ਹੋਣ ਕਿ ਦੂਜੇ ਨੂੰ ਦੇਖ ਕੇ ਉਹ ਸਿੱਖ ਲੈਣ। ਪਿਛਲੀ ਵਾਰ ਸਾਡੇ ਕੋਲ ਐਗਜ਼ਾਮਪਲ ਦੱਸਾਂ, ਇੱਕ ਟੀਚਰ ਆਏ ਸੀ, ਉਹਨਾਂ ਨੇ ਕਿਹਾ ਸਾਨੂੰ ਪੜ੍ਹਾਉਣਾ ਵੇ, ਅੰਮ੍ਰਿਤਧਾਰੀ ਨਹੀਂ ਸੀ, ਕੇਸਾਂ ਦੀ ਬੇਅਦਬੀ ਕਰਦੇ ਸੀ, ਉਹ ਲੇਡੀਜ਼ ਟੀਚਰ ਸੀ। ਇਸ ਵਾਰੀ ਮਹੀਨਾ ਪਹਿਲਾਂ ਹੀ ਉਹਨਾਂ ਦੀ ਕਾਲ ਆ ਗਈ ਕਿ ਜੀ ਮੈਂ ਜਿਹੜਾ ਹੈਗਾ ਅੰਮ੍ਰਿਤ ਛਕ ਲਿਆ ਵੇ ਤੇ ਕੀ ਮੈਂ ਹੁਣ ਦੁਬਾਰਾ ਤੁਹਾਡੇ ਇਸ ਗੁਰਮਤਿ ਕੈਂਪ ਵਿੱਚ ਜੋ ਗੁਰਦੁਆਰਾ ਡੇਰਾ ਬਾਬਾ ਕਰਮ ਸਿੰਘ ਸਾਹਿਬ ਵਿਖੇ ਲੱਗਦਾ ਜਮ- ਜਮਨਾ ਪਾਰ, ਕਿ ਉੱਥੇ ਸੇਵਾ ਕਰ ਸਕਦੀ ਹਾਂ? ਅਸੀਂ ਕਿਹਾ ਜੀ, ਜੀ ਆਇਆਂ ਨੂੰ। ਗੱਲ ਸਿਰਫ ਇਤਨੀ ਕੁ ਹੈ ਕਿ ਅਸੀਂ ਇਹ ਵੇਖੀਏ ਕਿ ਸਾਡੇ ਟੀਚਰ ਜਾਂ ਸਾਡੇ ਬੱਚੇ ਉੱਥੋਂ ਕੀ ਆਊਟਪੁੱਟ ਲੈ ਕੇ ਜਾ ਰਹੇ ਨੇ। ਅਸੀਂ ਪੂਰਾ ਮਹੀਨਾ ਲਗਾਇਆ, ਅਸੀਂ ਖਿਡਾਇਆ ਵੀ, ਅਸੀਂ ਰਿਫਰੈਸ਼ਮੈਂਟ ਵੱਧ ਤੋਂ ਵੱਧ ਦਿੱਤੀ। ਜੋ ਅਸੀਂ ਦੇ ਸਕਦੇ ਹਾਂ ਅਸੀਂ ਉਸ ਤੋਂ ਵੱਧ ਕਰਦੇ ਹਾਂ। ਸਾਰੇ ਹੀ। ਹਰੇਕ ਗੁਰਦੁਆਰਾ ਸਾਹਿਬ ਵਾਲੇ ਆਪਣੇ ਆਪਣੇ ਕੈਂਪਾਂ ਨੂੰ ਵੱਧ ਚੜ੍ਹ ਕੇ ਕੋਸ਼ਿਸ਼ ਕਰਦੇ, ਜੋ ਆਪਣੀ ਜਿਹਦੀ ਪਾਕਟ ਅਲਾਉ ਨਹੀਂ ਵੀ ਕਰਦੀ ਉਹ ਕਰਦੇ ਨੇ। ਕੋਈ ਡਰੈਸਾਂ ਵੀ ਸਵਾਉਂਦਾ ਹੈ, ਕੋਈ ਬੈਗ ਲੈ ਕੇ ਦਿੰਦਾ ਹੈ। ਇਸ ਤੋਂ ਵੱਧ ਅਸੀਂ ਕੰਮ ਕਰੀਏ, ਕੋਸ਼ਿਸ਼ ਕਰੀਏ ਕਿ ਦੋ ਕਲਾਸਿਸ, ਮਤਲਬ ਦੋ ਦਿਨ, ਅਗਰ ਇੱਕ ਦਿਨ ਹੁੰਦਾ ਤਾਂ ਇੱਕ ਦਿਨ ਕੱਟ ਆਊਟ ਕਰ ਲਈਏ ਕਿ ਇੱਕ ਸਕੂਲ ਵਿੱਚ ਕੈਂਪ ਲਗਾਈਏ, ਆਪਣੀ ਸਾਰੇ ਬੱਚੇ ਆਪਣੇ ਅਸੀਂ ਉੱਥੇ ਲੈ ਕੇ ਪਹੁੰਚੀਏ। ਉੱਥੇ ਜਿਹੜੇ ਕਲਾਸ ਲਈ ਜੇ ਉਹ ਬਾਹਰ ਜੋ ਵੀ ਕੋਈ, ਜਿਸ ਤਰ੍ਹਾਂ ਤੁਹਾਡੇ ਕੈਂਪ ਵਾਲੇ ਵਿੱਚੋਂ ਕੋਈ ਇੱਕ ਲੈ ਸਕਦਾ ਹੈ ਜਾਂ ਸਾਡੇ ਕੈਂਪ ਵਾਲੇ ਵਿੱਚੋਂ ਇੱਕ ਲੈ ਸਕਦਾ ਹੈ। ਜਦੋਂ ਤੁਸੀਂ ਉੱਥੇ ਲੈ ਕੇ ਜਾਓਗੇ ਨਾ ਬੱਚਿਆਂ ਨੂੰ, ਉੱਥੇ ਜਦੋਂ ਬੱਚਿਆਂ ਤੋਂ ਉਤਸ਼ਾਹ ਹੋਏਗਾ, ਪਹਿਲੀ ਗੱਲ। ਦੂਜੀ ਗੱਲ, ਜਦੋਂ ਤੁਸੀਂ ਉਹਨਾਂ ਨੂੰ ਇਹ ਸਿਲੇਬਸ ਪੜ੍ਹਾਓਗੇ ਤੇ ਉਹਨਾਂ ਨੂੰ ਪਤਾ ਹੋਏਗਾ ਕਿ ਯਾਰ ਇਹ ਸਿਲੇਬਸ ਵਿੱਚੋਂ ਮੈਂ ਅੱਜ ਪੰਦਰਾਂ ਦਿਨ ਹੋ ਗਏ ਨੇ, ਪੰਦਰਾਂ ਦਿਨ ਬਾਅਦ ਮੈਂ ਜਾ ਰਿਹਾ, ਉੱਥੇ ਜਾ ਕੇ ਜਦੋਂ ਪੁੱਛਿਆ ਜਾਏਗਾ ਕਿ ਕੀ ਮੈਂ ਪੜ੍ਹਿਆ ਵਾਂ, ਤੇ ਉੱਥੇ ਬੱਚਿਆਂ ਦੀ ਜੋ ਪਰਫਾਰਮੈਂਸ ਹੋਏਗੀ ਤੁਹਾਨੂੰ ਖੁਦ ਪਤਾ ਲੱਗੇਗਾ ਕਿ ਹਾਂ ਬਈ ਇਹ ਇਹ ਪਰਫਾਰਮੈਂਸ ਹੋਈ ਹੈ। ਤੇ ਇਹ ਸਾਰੀਆਂ ਚੀਜ਼ਾਂ ਕਲਾਸਿਸ ਵਿੱਚ ਪਰਫਾਰਮ ਹੋ ਸਕਦੀਆਂ ਨੇ। ਸਾਂਝਾ ਗੁਰਮਤਿ ਕੈਂਪ ਇੱਕ ਲਗਾਇਆ ਜਾਏ, ਬਹੁਤ ਵਧੀਆ ਆਊਟਪੁੱਟ ਆਏਗੀ। ਮੇਰੀ ਸਲਾਹ ਹੈ ਵੀਰ ਜੀ ਨੂੰ, ਅੱਗੇ ਉਸ ਹਿਸਾਬ ਨਾਲ ਕਰ ਸਕਦੇ ਨੇ। ਸਹਿਜ ਪਾਠ ਡੇਟ ਰੱਖੀ ਹੈ, ਵੈਰੀ ਗੁੱਡ, ਵੈਰੀ ਗੁੱਡ। ਮੈਂ ਆਪਣੀ ਤਰਫੋਂ ਇੱਕ ਵਾਰ ਜੈਕਾਰਾ ਸਾਰੇ ਬੁਲਾਣਾ, ਬੋਲੇ ਸੋ ਨਿਹਾਲ।
Very good. ਵੀਰ ਜੀ ਨੇ ਸਾ- ਇਹ ਵੀ ਪਤਾ ਹੈ ਵੀਰ ਜੀ ਨੂੰ ਕਿ ਅਸੀਂ ਕਹਿ ਕਹਿ ਕੇ ਜੋ ਹੈ ਗੁਰਮਤਿ ਕੈਂਪ ਜੋ ਆਰੰਭ ਹੋਏ ਨੇ, ਬਹੁਤ ਹੀ ਵੱਡਾ ਉਪਰਾਲਾ ਹੈ। ਜੋ ਸਾਡਾ ਕਾਰਜ ਹੈ, ਸਹੀ ਮਾਇਨੇ ਵਿੱਚ ਗੋਲਕਾਂ ਭਰਨੀਆਂ ਨਹੀਂ ਨੇ। ਅਸੀਂ ਵੈਸੇ ਕਹਿੰਦੇ ਹਾਂ ਕਿ ਕ੍ਰਿਸਚਨ ਵਿੱਚੋਂ ਜੀ ਇੱਕ ਯੀਸ਼ੂ ਮਸੀਹ ਗਿਆ ਤੇ ਸਾਰੇ ਕ੍ਰਿਸਚਨ ਬਣ ਗਏ ਤੇ ਸਾਡੇ ਇੰਨੇ ਸ਼ਹੀਦ ਨੇ, ਅਸੀਂ ਦੱਸ ਨਹੀਂ ਪਾਏ ਤੇ ਤੁਸੀਂ ਸਾਰੇ ਦੱਸ ਰਹੇ ਹੋ। ਇਸ ਗੱਲ ਤੇ ਮਾਣ ਕਰੋ। ਸਹਿਜ ਪਾਠ ਹਰੇਕ ਕੈਂਪ ਵਿੱਚ ਹਰੇਕ ਬੱਚੇ ਨੂੰ ਕਰਾਓ। ਅਸੀਂ ਵੀ ਕਰਾਵਾਂਗੇ, ਤੁਸੀਂ ਵੀ ਸਾਰੇ ਆਪਣੇ ਕੈਂਪਾਂ ਵਿੱਚ ਜ਼ਰੂਰ ਕਰਾਓ। ਮਿਨੀਮਮ ਜੋ ਅਸੀਂ ਜਪਜੀ ਸਾਹਿਬ ਹੋ ਗਿਆ, ਇਹ ਦ੍ਰਿੜ ਕਰਾਣਾ। ਸਾਡੇ ਕੋਲ ਵੀਰ ਗੁਰਪ੍ਰੀਤ ਸਿੰਘ ਹੈਗੇ ਨੇ, ਇਹੋ ਜਿਹੇ ਕਈ ਟੀਚਰ ਨੇ ਜੋ ਅੱਛੇ ਤਰੀਕੇ ਨਾਲ ਸ਼ੁੱਧ ਬਾਣੀ ਆਪ ਜੀ ਦੇ ਬੱਚਿਆਂ ਨੂੰ ਸਿਖਾ ਵੀ ਸਕਦੇ ਨੇ। ਕਦੀ ਆਪ ਜੀ ਕਹੋ ਤੇ ਆਪ ਜੀ ਨੂੰ ਉੱਥੇ ਜਾ ਕੇ ਆਪ ਜੀ ਦੇ ਕੈਂਪ ਵਿੱਚ ਇੱਕ ਦਿਨ ਜਾਂ ਦੋ ਦਿਨ ਲਗਾ ਸਕਦੇ ਨੇ। ਇਤਨੀ ਕੁ ਬੇਨਤੀਆਂ ਨੇ, ਮੈਂ ਟਾਈਮ ਜ਼ਿਆਦਾ ਨਾ ਲੈਂਦੇ ਹੋਏ, ਵਾਹਿਗੁਰੂ ਜੀ ਕਾ ਖਾਲਸਾ।
ਅਲੱਗ-ਅਲੱਗ ਸਿੰਘ ਸਭਾਵਾਂ, ਗੁਰਦੁਆਰਾ ਸਾਹਿਬ ਤੋਂ, ਹੋਰ ਸੰਸਥਾਵਾਂ ਤੋਂ ਇੱਥੇ ਇਕੱਤਰ ਹੋਏ ਹਾਂ। ਮੈਂ ਦਿੱਲੀ ਕਮੇਟੀ ਨੂੰ ਬਹੁਤ ਵਧਾਈ ਦੇਣਾ ਕਿ ਇਹ ਉਪਰਾਲੇ ਹਰ ਸਾਲ ਕਰਦੇ ਨੇ। ਅੱਜ ਸਮੇਂ ਜਿਹੜਾ ਵੇ ਉਹ ਬਹੁਤ ਕੀਮਤੀ ਹੈ, ਤੁਹਾਡੇ ਸਾਹਮਣੇ ਚੱਲ ਰਿਹਾ ਹੈ ਕਿ ਅਸੀਂ ਇਸ ਸਮੇਂ ਦੀ ਗਹਿਰਾਈਆਂ ਨੂੰ ਵੇਖਦੇ ਹੋਇਆਂ ਉਹ ਚੀਜ਼ਾਂ ਨੂੰ ਕੈਰੀ ਕਰੀਏ ਜੋ ਸਾਡੀਆਂ ਜ਼ਰੂਰਤਮੰਦ ਹੈਗੀਆਂ ਨੇ, ਸਾਡੇ ਨਾਲ ਜਾਣੀਆਂ ਨੇ। ਉਹ ਹੈਗਾ ਕਿ ਅੱਜ ਅਸੀਂ ਵੇਖੀਏ ਕਿ ਸਮਾਜ ਕਿਸ ਰਾਹ ਤੇ ਚੱਲ ਰਿਹਾ ਔਰ ਅਸੀਂ ਆਪਣੀ ਪੀੜ੍ਹੀ ਨੂੰ, ਜਿਹੜੀ ਨਵੀਂ ਪੀੜ੍ਹੀ ਹੈ ਸਾਡੀ, ਨਵੀਂ ਪਨੀਰੀ ਹੈ ਸਾਡੀ, ਅਸੀਂ ਉਹਨਾਂ ਨੂੰ ਕਿਵੇਂ ਹੈਂਡਲ ਕਰਨਾ। ਅੱਜ ਸੋਸ਼ਲ ਮੀਡੀਆ ਦਾ ਸਮੇਂ ਚੱਲ ਰਿਹਾ ਔਰ ਮੈਂ ਇਹ ਕਹਿਣਾ ਚਾਹੁੰਦਾ ਵਾਂ ਕਿ ਅਗਰ ਅਸੀਂ ਅੱਜ ਕਿਸੇ, ਜਿਵੇਂ I T cells ਬਣੇ ਹੋਏ ਨੇ ਅਲੱਗ-ਅਲੱਗ ਪਾਰਟੀਆਂ ਦੇ, ਉਹ ਬੜੇ ਤਰੀਕੇ ਨਾਲ ਕੰਮ ਕਰ ਰਹੇ ਨੇ, ਲੋਕਾਂ ਦਾ ਮਾਈਂਡ ਜਿਹੜਾ ਉਹ ਡਾਇਵਰਟ ਕਰ ਰਹੇ ਨੇ, ਮਾਈਂਡ ਤੇ ਕੰਟਰੋਲ ਕਰਕੇ ਬੈਠੇ ਨੇ, ਭਾਵੇਂ ਉਹ ਝੂਠੀਆਂ ਸੱਚੀਆਂ ਖਬਰਾਂ ਦਿੰਦੇ ਨੇ। ਕਿਉਂ ਨਾ ਅਸੀਂ ਇਹਨਾਂ I T cells ਨੂੰ ਅਸੀਂ ਆਪਣੇ ਅੰਦਰ ਵੀ ਲਾਗੂ ਕਰੀਏ ਔਰ ਜੋ ਸੱਚ ਹੈ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਜੋ ਬਾਣੀ ਲਿਖੀ ਹੋਈ ਹੈ, ਜੋ ਉਹਨਾਂ ਦਾ ਮੂਲ ਸਿਧਾਂਤ ਹੈ, ਜੋ ਉਹਨਾਂ ਦਾ ਫਲਸਫਾ ਹੈ ਸਾਡੇ ਗੁਰੂਆਂ ਦਾ, ਦੋ ਸੌ ਚਾਲੀ ਸਾਲ, ਦੋ ਸੌ ਉਨਤਾਲੀ ਸਾਲ ਲੱਗੇ ਨੇ ਸਿੱਖੀ ਧਰਮ ਨੂੰ ਇਸ ਸੰਸਾਰ 'ਚ ਆਉਣ ਲੱਗੇ। ਧੰਨ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਦੋ ਸੌ ਉਨਤਾਲੀ ਸਾਲਾਂ ਦਾ ਸਮੇਂ ਲੱਗਿਆ। ਇਹ ਦੋ ਸੌ ਉਨਤਾਲੀ ਸਾਲਾਂ ਦੇ ਅੰਦਰ ਅਸੀਂ ਕਿੱਥੇ ਖੜੇ ਹਾਂ? ਸਾਡਾ ਨਿਵੇਕਲਾ ਧਰਮ ਹੈ। ਤੁਸੀਂ ਸਾਰੇ ਮੋਬਾਈਲ ਫੋਨ ਐਡਵਾਂਸ ਟੈਕਨੋਲੋਜੀ ਦੇ ਲੈ ਕੇ ਬੈਠੇ ਹੋ।
ਹੋਰ ਉਹ ਕਰਨਾ ਹੈ, ਜੇ ਨਹੀਂ ਕੀਤਾ ਗੋਲੀ ਮਾਰ ਦਵਾਂ ਹੁਣ। ਨਹੀਂ, ਸਹੀ ਗੱਲ ਹੈ ਜੀ। ਪ੍ਰਚਾਰ ਵਾਸਤੇ ਸਭ ਦੇ ਹੱਥ ਜੋੜ ਜੋੜ ਕੇ ਬਹਿ ਗਏ, ਨਹੀਂ ਵੀਰ ਜੀ ਆਹ ਤਰੀਕਾ ਸੀ, ਆਹ ਨਹੀਂ। ਸਭ ਦੇ ਆਪਣੇ ਆਪਣੇ ਵਿਚਾਰ ਨੇ। ਉਹਦਾ ਰੀਜ਼ਨ ਹੈ ਕਿ ਸਾਡਾ ਆਪਣਾ ਸਭ ਦਾ ਸਾਂਝਾ ਖਿਆਲ ਨਹੀਂ ਬਣਿਆ, ਅਸੀਂ ਇਕੱਠੇ ਨਹੀਂ ਹੋ ਸਕੇ, ਸਾਡਾ ਆਪਣਾ ਇੱਕ ਵਿਚਾਰ ਨਹੀਂ ਬਣਿਆ। ਉਹ ਵਿਚਾਰ ਇੱਕ ਨਾ ਬਣਨ ਦਾ ਰੀਜ਼ਨ ਇਹ ਸੀ ਕਿ ਆਪਾਂ ਇਕੱਠੇ ਹੋ ਕੇ ਕਿਤੇ ਬੈਠੇ ਨਹੀਂ। ਇਕੱਠੇ ਹੋ ਕੇ ਬਹਿਣ ਨਾਲ ਵੀ ਵਿਚਾਰ ਨਹੀਂ ਬਣਦਾ। ਇਸ ਕਰਕੇ ਗੁਰੂ ਸਾਹਿਬਾਂ ਨੇ ਸਤਸੰਗਤ ਬਣਾਈ ਸੀ। ਸਤਸੰਗਤ ਵਿੱਚ ਜਦੋਂ ਇਕੱਠੇ ਹੋ ਕੇ ਬੰਦੇ ਬੈਠਦੇ ਨੇ, ਗੁਰਬਾਣੀ ਪੜ੍ਹਦੇ ਨੇ, ਉਹਨਾਂ ਦਾ ਖਿਆਲ ਫਿਰ ਆਪਣਾ ਨਹੀਂ ਰਹਿ ਜਾਂਦਾ, ਗੁਰੂ ਵਾਲਾ ਬਣਦਾ ਹੈ। ਤੇ ਹੁਣ ਇਹਨਾਂ ਗੁਰਮਤਿ ਕੈਂਪਾਂ ਦੇ ਵਿੱਚ ਐਤਕੀ ਆਪਾਂ ਕੀ ਕਰਨਾ ਜੀ?
ਜਿੱਥੇ ਤੁਸੀਂ ਬੱਚਿਆਂ ਨੂੰ ਪਿਛਲੇ ਤਿੰਨ ਸਾਲਾਂ ਤੋਂ ਪੰਜਾਬੀ ਪੜ੍ਹਾਈ ਹੈ, ਉਮੀਦ ਕਰਦਾ ਕਿ ਕੈਂਪ ਬਹੁਤ ਪੁਰਾਣੇ ਚੱਲ ਰਹੇ ਨੇ, ਉਹਨਾਂ ਨੂੰ ਗੁਰਬਾਣੀ ਪੜ੍ਹਨੀ ਆ ਗਈ ਹੋਏਗੀ, ਪੰਜਾਬੀ ਪੜ੍ਹਨੀ ਆ ਗਈ ਹੋਏਗੀ। ਨਹੀਂ ਵੀ ਆਈ ਤੇ ਹੁਣ ਆਪਾਂ ਐਤਕੀ ਸਾਰਿਆਂ ਨੇ ਕੈਂਪਾਂ ਦੇ ਵਿੱਚ ਕੀ ਕਰਨਾ ਜੀ? ਕੋਈ ਵੀ ਇੱਕ ਬਾਣੀ ਬੱਚਿਆਂ ਨੂੰ ਸਾਂਝੇ ਰੂਪ ਦੇ ਵਿੱਚ ਪੜ੍ਹਾਉਣੀ ਹੈ, ਇਕੱਠੇ ਪੜ੍ਹਾਉਣੀ ਹੈ। ਕੋਈ ਵੀ ਬਾਣੀ, ਚਾਹੇ ਜਪਜੀ ਸਾਹਿਬ ਕਰਾਓ, ਚਾਹੇ ਆਨੰਦ ਸਾਹਿਬ ਕਰਾਓ, ਜਿਹੜੀ ਸੌਖੀ ਬਾਣੀ ਹੈ, ਐਟ ਲੀਸਟ ਬੱਚਿਆਂ ਦੇ ਦਿਲ ਦੇ ਵਿੱਚ ਆਪਾਂ ਇਹ ਭਰਨਾ ਹੈ ਵੀ ਸਾਂਝੇ ਰੂਪ ਦੇ ਵਿੱਚ ਗੁਰਬਾਣੀ ਪੜ੍ਹਨ ਦਾ ਕੀ ਮਹੱਤਵ ਹੈ ਤੇ ਕੀ ਆਨੰਦ ਹੈ। ਇਹ ਆਪਾਂ ਬੱਚਿਆਂ ਦੇ ਵਿੱਚ ਨਹੀਂ ਭਰ ਸਕੇ।